ਦੇਖੋ, ਲੱਖਾਂ ਤੋਤੇ ਉਰੇ ਚੜੇ ਹੋਏ ਨੇ। ਤੀਜੀ ਵਾਰ ਤੋਤੇ ਚਾੜਦੇ ਨੇ ਆ ਕੇ ਤੇ ਕਹਿੰਦੇ ਤੁਹਾਡਾ ਬੱਚਾ ਜਿਹੜਾ ਬੋਲਣ ਲੱਗ ਜਾਂਦਾ, ਲੋਕਾਂ ਦਾ ਯਕੀਨ ਆ। ਤੁਸੀਂ ਕਿੱਥੋਂ ਆਏ ਹੋ ਬਾਈ?
ਅਸੀਂ ਹਮੀਰਪੁਰ ਤੋਂ।
ਹਮੀਰਪੁਰ ਤੋਂ, ਹਿਮਾਚਲ ਚੋਂ।
ਹਾਂਜੀ ਹਾਂਜੀ।
ਕਿਹਨੂੰ ਲੈ ਕੇ ਆਏ ਹੋ ਤੁਸੀਂ?
अपने बेटे को।
ਕਿ ਕਿੱਥੇ ਆ ਬੇਟਾ ਤੁਹਾਡਾ?
मेरा बेटा गाड़ी में है।
अच्छा, क्या, क्या वीडियो देख के आए थे आप?
हाँ जी।
अ, अ, तीसरा हफ्ता हो गया या पहले हफ्ते आए हुए?
आज पहली बार आया हूँ।
अच्छा, वीडियो फेसबुक पे, इंस्टाग्राम पे, कहाँ देख?
इंस्टाग्राम पे।
इंस्टाग्राम पे वीडियो देखी थी शायद। तो अ, ज- यकीन है कि लग जाएगा बेटा बोलने?
जी, अब ऊपर वाले की मेहर है।
बुरे वाले प्यार। वो कोई कितने साल का है बेटा आपका?
मेरा बेटा छः साल का हो जाएगा।
छः साल का हो, बिल्कुल भी नहीं बोलता?
कुछ वर्ड बोलता है, कुछ नहीं बोलता है।
ਅੱਛਾ। ਲਓ ਵੀ ਮਿੱਤਰੋ, ਅੱਜ ਫੇਰ ਆ ਗਏ ਆਪਾਂ mansa, ਜਿੱਥੇ ਚੜ੍ਹਦੇ ਨੇ ਤੋਤੇ। ਆ ਬੈਠੀਆਂ ਨੇ ਆਪਣੀਆਂ ਬੇਬੇ। ਕਿ- ਕਿਵੇਂ ਕਿਵੇਂ ਬੇਬੇ?
ਠੀਕ ਠਾਕ ਪੁੱਤ। ਮੇਰਾ ਸੂਟ ਰੇ।
ਹਾਂ।
ਉਹ ਨਾ ਐ ਨਾ ਮੇਰਾ ਪੁੱਤ ਕਰ।
ਮ- ਮੇਰੀ ਗੱਲ ਸੁਣ ਪਹਿਲਾਂ ਤੂੰ।
ਸੂਟ ਮੇਰਾ ਏ ਹਾਂ।
ਤੂੰ ਤੋਤੇ ਵਾਲੀ ਗੱਲ ਦੱਸ, ਉਰੇ ਤੋਤੇ ਕਿਵੇਂ ਚੜ੍ਹਦੇ ਨੇ?
ਤੋਤੇ ਤੇ ਇੱਥੇ ਪੂਰੇ ਵਧੀਆ ਚੜ੍ਹਦੇ ਨੇ, ਵਧੀਆ ਵਧੀਆ ਬੋਲਣ ਲੱਗਦੇ ਨੇ ਬੱਚੇ ਛੋਟੇ ਛੋਟੇ। ਸੰਤਾਂ ਦੀ ਮਿਹਰ ਹੈ ਉਰੇ।
ਅੱਛਾ ਆ।
ਭਾਈ ਗੁਰਦਾਸ ਦੀ।
ਕਿੰਨੇ ਕੁ ਟਾਈਮ ਤੋਂ ਬੇਬੇ ਲੋਕ ਆਉਂਦੇ ਨੇ, ਕਿੰਨੇ ਕੁ ਸਾਲ ਹੋ ਗਏ?
ਲੈ ਇੱਥੇ ਤੋਂ ਇਹ ਤਾਂ ਹੋ ਗਏ ਕੋਈ ਘੱਟੋ ਘੱਟ ਹੁਣੀ ਆਉਣ ਲੱਗੇ ਸਾਰੇ, ਦੋ ਦੋ ਕੁ ਸਾਲ ਹੋ ਗਏ ਆਉਂਦਿਆਂ ਨੂੰ।
ਹੂੰ। ਉਦੋਂ ਪਹਿਲਾਂ ਪਤਾ ਨਹੀਂ ਸੀ ਲੋਕਾਂ ਨੂੰ ਜ਼ਿਆਦਾ?
ਨਾ, ਪਤਾ ਨਹੀਂ ਸੀ ਬੇਟਾ, ਹਾਂ।
ਅੱਛਾ, ਹੁਣ ਉਹ ਕਿੱਥੋਂ ਕਿੱਥੋਂ ਆਉਂਦੇ ਨੇ ਉਰੇ?
ਉੱਥੇ ਤਾਂ ਬੇਟਾ ਵਾਧੂ ਆਉਂਦੇ ਨੇ।
ਦਿੱਲੀ ਦੁੱਲੀ ਕੰਨੀ ਵੀ ਆ ਜਾਂਦੇ ਨੇ?
ਦਿੱਲੀ ਬੰਨਿਓ, ਬੀਕਾਨੇਰ, ਦਿੱਲੀ, ਲੁਧਿਆਣਾ।
ਅੱਛਾ।
ਹਾਂ, ਕਲਕੱਤਾ ਤੱਕ ਆਉਂਦੇ ਹਿਸਾਰ ਤੋਂ।
ਤਾਂ ਤੁਹਾਡੀ ਡਿਊਟੀ ਉਰੀ ਹੁੰਦੀ ਆ, ਇੱਥੇ ਹੀ ਖੜਦੇ ਹੋ?
ਹਾਂ, ਉਰੇ ਹੀ ਹੁੰਦੀ ਆ ਬੇਟਾ, ਉਰੇ ਹੀ ਹੁੰਦੇ ਅਸੀਂ ਤਾਂ।
ਬਾਈ ਆ ਬੇਬੇ ਨੇ ਆਪਣੀਆਂ ਬੈਠੀਆਂ ਨੇ, ਇਹ ਜਦੋਂ ਤੁਸੀਂ ਉਰੇ ਆਓ ਇਹਨਾਂ ਦਾ ਵੀ ਕਰਕੇ ਜਾਇਆ ਕਰੋ ਨਾਲ ਇਹਨਾਂ ਨੂੰ ਕੋਈ ਦਸ, ਪੰਜ, ਵੀਹ, ਪੰਜਾਹ, ਕਿਉਂਕਿ ਇਹ ਦੁਆ ਮੰਗਦੀਆਂ ਨੇ।
ਹਾਂ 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 ਸਹੀ ਗੱਲ ਹੈ, ਹਾਂ ਹਾਂ
ਇਹਨਾਂ ਨੂੰ ਅਗਰ ਨਹੀਂ ਦੋਗੇ ਤਾਂ ਤੁਹਾਡਾ ਮਤਲਬ ਐ ਆ ਫਿਰ ਪੂਰੀ ਨਹੀਂ ਹੋਣੀ ਹੈਗੀ ਸੁੱਖ। ਇਹਨਾਂ ਨੂੰ ਦੇ ਕੇ ਜ਼ਰੂਰ ਜਾਇਆ ਕਰੋ, ਕਿਉਂਕਿ ਇਹ ਵੀ ਭਲਾ ਮੰਗਦੀਆਂ ਨੇ।
ਹਾਂ। ਅਸੀਂ ਦੁਆ ਕਰਦੇ ਹਾਂ ਬੇਟਾ ਤੁਹਾਡੀਆਂ।
ਆ ਬੇਬਿਆਂ ਦੀ ਪਹਿਚਾਣ ਕਰ ਲਓ, ਆ ਬੈਠੀਆਂ ਨੇ, ਆ ਬੈਠੀਆਂ ਨੇ, ਆ ਬੈਠੀਆਂ ਨੇ, ਤੇ ਇੱਕ ਉਹ ਬੈਠੀ ਆ ਪਰਲੇ ਪਾਸੇ, ਇੱਕ ਉਧਰ ਖੜੀ, ਇੱਧਰ ਆਪਣਾ ਖਾਲਸਾ ਖੜਿਆ ਇਹ, ਠੀਕ ਆ ਨਾ?
ਹਾਂ, ਸਹੀ ਗੱਲ ਹੈ। ਹਾਂ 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 ਹਾਂ।
ਇਹ ਇਹੀ ਜੀ ਗੱਲ ਨਹੀਂ ਕੋਈ ਵੀ ਦੇਣੇ ਆ, ਇਹ ਤਾਂ ਐਂ ਕਿਹਾ ਵੀ ਇਹਨਾਂ ਦਾ ਚੱਲ ਦੁਆ ਮੰਗਦੀਆਂ ਨੇ ਇਹ।
ਹਾਂ, ਅਸੀਂ ਵੀ ਦਵਾ ਮੰਗਦੇ ਪੁੱਤ,
ਹੂੰ।
ਹਾਂ, ਤੇ ਐਂ ਦੱਸ ਬੇਬੇ,
ਸੁੱਖ ਸੁੱਖਦੇ ਆ।
ਸੁੱਖ ਸੁੱਖਦੇ ਹਾਂ ਬੇਟਾ,
ਹਾਂ ਪੁੱਤ।
ਉਰੇ ਤਿੰਨ ਵਾਰੀ ਆਉਣਾ ਪੈਂਦਾ?
ਦੁਆ ਮੰਗਦੇ ਹਾਂ। ਹਾਂ ਬੇਟਾ, ਤਿੰਨ ਵਾਰ।
ਹਾਂ, ਤਿੰਨ ਹਫ਼ਤੇ ਆਉਣਾ ਪੈਂਦਾ ਪੁੱਤ।
ਤੇ ਤੀਜੇ ਹਫਤੇ ਉਹ ਚਾੜ ਦੋ ਤੋਤੇ ਆ ਕੇ ਉਰੇ, ਹੈਨਾ?
ਤੋਤੇ, ਹਾਂ।
ਹਾਂ, ਤੀਜੇ ਹਫ਼ਤੇ ਜੋੜਾ ਤੋਤਿਆਂ ਦਾ।
ਤੋਤਿਆਂ ਦਾ ਚਾੜ ਦੋ ਦੁੱਧ। ਅੱਗੇ ਜ- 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 ਮੈਂ ਲੈ ਤਾਂ ਆਇਆ ਮੁੰਡਾ, ਫੜਾ ਕੇ ਤਾਂ ਆਇਆ ਬਾਹਰ ਆਉਣਾ।
ਤੇ ਤੂੰ ਮੁੰਡਾ ਕਦੋਂ ਲੈ ਕੇ ਆਵੇਂਗਾ?
ਤੇ, ਤੇ ਹੁਣ ਅੱਗੇ ਮੈਂ ਦਿਖਾਵਾਂ ਤੁਹਾਨੂੰ, ਗੱਲ ਕਰਦਾ, ਅੱਗੇ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ ਲੋਕ ਕੀ ਪੈ ਗਿਆ ਅੱਖ 'ਚ। ਤਰੋ ਅੱਗੇ ਦਿਖਾਉਣਾ ਤੁਹਾਨੂੰ, ਤੋਤੇ ਦਿਖਾਉਣਾ ਕਿ ਕਿੰਨੇ ਤੋਤੇ ਚੜੇ ਹੋਏ ਨੇ ਉਰੇ। ਬੜੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ। ਤੇ ਜੇ ਤੁਹਾਡਾ ਵੀ ਬੱਚਾ ਬੋਲਦਾ ਨਹੀਂ ਹੈਗਾ, ਘੱਟ ਬੋਲਦਾ, ਤਾਂ ਉਰੇ ਆਓ, ਤੋਤੇ ਚੜ੍ਹ ਕੇ ਜਾਓ। ਤੋਤੇ ਦੇਖੋ ਤੁਸੀਂ, ਆਹ ਦੇਖੋ, ਆਹ ਦੇਖੋ ਤੋਤੇ, ਤੋਤੇ ਹੀ ਤੋਤੇ ਪਏ ਨੇ ਹਰ ਪਾਸੇ, ਲੱਖਾਂ ਦੀ ਗਿਣਤੀ ਦੇ ਨਾਲ ਬਾਈ ਉਰੇ ਕਿਹੜਾ ਹੈਗਾ ਤੋਤੇ ਚੜੇ ਹੋਏ ਨੇ। ਇੱਧਰ ਬਾਬੇ ਦੀ ਹੈਗੀ ਹੈ ਜਗ੍ਹਾ ਮੇਨ, ਇੱਧਰਲੇ ਪਾਸੇ, ਇੱਧਰ ਮੇਨ ਜਗ੍ਹਾ, ਤੇ ਇੱਥੇ ਤੋਤੇ ਚਾੜਨੇ, ਪਾਣੀ ਪਿਲਾਉਣਾ। ਬਾਈ ਵੀ ਪਾਣੀ ਪਿਆ ਰਿਹਾ। ਕਿੱਥੋਂ ਆਏ ਹੋ ਬਾਈ?
ਉਹਦਾ ਲੋਕਲ ਆ ਭਰਾਵਾ।
ਅੱਛਾ, ਲੋਕਲ ਹੋ। ਗੁੜੀਆ ਕਿ ਮੁੰਡਾ?
ਮੁੰਡਾ।
ਅੱਛਾ, ਕਿੰਨੇ ਚਿਰ ਦਾ ਹੋ ਗਿਆ?
ਇਹ ਹੋ ਗਿਆ ਤਿੰਨ ਸਾਲ ਦਾ।
ਅੱਛਾ, ਤਿੰਨ ਸਾਲ ਦਾ ਹੋ ਗਿਆ। ਬੋਲਦਾ ਮਾੜਾ ਮੋਟਾ?
ਤੁਤਲਾ ਬੋਲਦਾ।
ਤੋਤਲਾ ਬੋਲਦਾ, ਲੱਗ ਜੂਗਾ ਬੋਲਣ।
ਪਹਿਲਾਂ ਮੇਰੀ ਵੱਡੀ ਪੋਤੀ ਤੁਤਲੀ ਬੋਲਦੀ ਸੀ।
ਅ- ਅੱਛਾ ਜੀ।
ਇੱਥੋਂ ਮੈਂ ਪਾਣੀ ਪਿਲਾ ਕੇ ਲੈ ਕੇ ਗਿਆ ਸੀ।
ਅੱਛਾ ਜੀ।
ਉਹਨੂੰ ਪੰਜ ਛੇ ਵਾਰੀ ਪਾਣੀ ਪਿਲਾਇਆ, ਲੋਕਲ ਹੀ ਆ ਉਹ, ਹੁਣ ਸਾਫ਼ ਬੋਲਣ ਲੱਗ ਗਿਆ।
ਅੱਛਾ ਜੀ। ਵਧੀਆ ਬੋਲਣ ਲੱਗੀ।
ਹਾਂ।
ਠੀਕ ਆ, ਤਾਂ ਜਾਣੀ ਕਿ ਬਾਈ ਹੈਗੇ ਨੇ।
ਤੇ ਮੈਥੋਂ ਪਹਿਲਾਂ ਵੀ ਅੰਮ੍ਰਿਤਸਰ ਤੋਂ, ਮੁਕਤਸਰ ਤੋਂ, ਬਠਿੰਡੇ ਤੋਂ ਲੋਕਾਂ ਨੇ ਇਹਦਾ ਐਡਰੈਸ ਲਿਆ ਹੈਗਾ, ਜਿਹੜੇ ਮੇਰੇ ਮਿੱਤਰ ਬਾਹਰ ਰਹਿੰਦੇ ਨੇ, ਤੇ ਉਹਨਾਂ ਨੂੰ ਮੈਂ ਦੱਸਿਆ ਭਾਈ ਇਹ ਪਾਣੀ ਨਾਲ ਬੱਚੇ ਗੂੰਗੇ ਤੋਂ ਬੋਲੇ, ਗੂੰਗੇ ਦੀ ਸੌਰੀ, ਗੂੰਗੇ ਤੁਤਲੇ ਬੋਲਣ ਲੱਗ ਜਾਂਦੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਬੋਲਣ ਲੱਗ ਜਾਂਦੇ ਨੇ। ਆਹ ਕਹਿੰਦੇ ਹ- ਹਕਲ ਆਉਂਦਾ ਹੋਵੇ ਉਹ ਵੀ ਹੱਕ ਵੀ ਦੂਰ ਹੋ ਜਾਂਦੀ ਹੈ, ਹਨਾ?
ਹਾਂ ਹਾਂ, ਹੱਕ ਵੀ ਹੋ ਜਾਂਦੇ।
ਠੀਕ ਹੈ। ਤੇ ਬਾਈ ਤੁਸੀਂ ਕਿੱਥੋਂ ਆਏ ਹੋ ਬਾਈ?
ਅਸੀਂ ਵੀਰੇ ਫਾਜ਼ਿਲਕਾ ਦਰਨੀ ਵਾਲੇ ਨਾਲ ਪਿੰਡ।
ਕੀ ਇਹ ਗੁੜੀਆ ਨੂੰ ਲੈ ਕੇ ਆਏ ਹੋ ਕਿ ਪਹਿਲਾਂ ਬੋਲਦੀ ਸੀ ਥੋੜਾ ਬਹੁਤਾ?
ਗੁੱਡੀਆ ਲੈ ਕੇ ਆਏ। ਨਹੀਂ ਬੋਲਦੀ ਸੀ।
ਕਿੰਨਾ ਚਿਰ ਹੋ ਗਿਆ ਸੁਣਾਉਂਦੇ ਨੂੰ? ਤਿੰਨ ਤੀਜਾ ਹਫ਼ਤਾ।
ਇਹ ਨਾ ਦੂਜਾ ਹਫ਼ਤਾ ਹੈ।
ਮਾੜਾ ਮੋਟਾ ਪਿਆ ਫਰਕ?
ਮਾੜਾ ਮੋਟਾ ਆਵਾਜ਼ ਹੀ ਨਿਕਲਦੀ ਮਾੜੀ ਮੋਟੀ।
ਮਾੜਾ ਮੋਟਾ ਫਰਕ ਪਿਆ ਹੈ।
ਬਸ ਹਾਂ, ਇੱਕ ਵਾਰ ਦੋ ਬੋਲਦੀ ਹੈ।
ਅੱਛਾ ਜੀ, ਚਲੋ ਕੋਈ ਨਹੀਂ, ਯਕੀਨ ਨਾਲ ਪਿਆਓ। ਲੋਕ ਉਰੇ ਕਿਹੜੀ ਮੰਨਤਾ ਹੈਗੀ ਆ ਦੇਖੋ ਹੈ ਨਾ। ਤੇ ਤਾਂ ਆਹ ਬਾਈ ਕੁੰਡ ਬਣਿਆ ਹੋਇਆ, ਇਹਨੂੰ ਅੰਮ੍ਰਿਤ ਕੁੰਡ ਕਹਿੰਦੇ ਨੇ। ਗੜਬੀ ਪਈ ਆ ਉਰੇ। ਇੱਥੋਂ ਕਦੋਂ ਆਓਗੇ ਬੱਚੇ ਨੂੰ ਤਿੰਨ ਚਾਰ ਚੂੜੀਆਂ ਜੋ ਵੀ ਤੁਸੀਂ ਪਿਆਓ, ਨਾਲ ਬੋਤਲ ਲੈ ਜਾਓ ਭਰ ਕੇ। ਘਰੇ ਜਾ ਕੇ ਤੁਸੀਂ ਉਹ ਉਹਨੂੰ ਪਿਆਉਂਦੇ ਰਹੋ। ਤਿੰਨ ਹਫ਼ਤੇ ਆਉਣਾ ਹੁੰਦਾ ਉਰੇ, ਪਹਿਲਾ ਹਫ਼ਤਾ, ਦੂਜਾ ਹਫ਼ਤਾ, ਤੀਜਾ ਹਫ਼ਤਾ। ਮੰਗਲਵਾਰ ਤੇ ਐਤਵਾਰ ਨੂੰ ਜ਼ਿਆਦਾ ਭਰਦਾ ਆ। ਵੈਸੇ ਕਹਿੰਦੇ ਕਿਹੜੇ ਮਰਜ਼ੀ ਦਿਨ ਜਾਓ, ਪਰ ਮੰਗਲਵਾਰ ਤੇ ਐਤਵਾਰ ਨੂੰ ਜ਼ਿਆਦਾ ਭਰਦਾ। ਤੇ ਆਖਰੀ ਵਾਰ ਕੋ ਤੀਜੀ ਵਾਰ ਆਉਣੇ ਤੋਤੇ ਚਾੜਨ, ਦੇਖੋ ਲੱਖਾਂ ਤੋਤੇ ਉਰੇ ਚੜੇ ਹੋਏ ਨੇ। ਤੀਜੀ ਵਾਰ ਤੋਤੇ ਚਾੜਦੇ ਨੇ ਆ ਕੇ ਤੇ ਕਹਿੰਦੇ ਤੁਹਾਡਾ ਬੱਚਾ ਜਿਹੜਾ ਬੋਲਣ ਲੱਗ ਜਾਂਦਾ, ਲੋਕਾਂ ਦਾ ਯਕੀਨ ਆ। ਤੁਸੀਂ ਕਿੱਥੋਂ ਆਏ ਹੋ ਬਾਈ?
ਅਸੀਂ ਹਮੀਰਪੁਰ ਤੋਂ।
ਹਮੀਰਪੁਰ ਤੋਂ, ਹਿਮਾਚਲ ਚੋਂ।
ਹਾਂਜੀ ਹਾਂਜੀ।
ਕਿਹਨੂੰ ਲੈ ਕੇ ਆਏ ਹੋ ਤੁਸੀਂ?
अपने बेटे को।
ਕਿ ਕਿੱਥੇ ਆ ਬੇਟਾ ਤੁਹਾਡਾ?
मेरा बेटा गाड़ी में है।
ਅੱਛਾ, ਵੀਡੀਓ ਦੇਖ ਕੇ ਆਏ ਤੇ ਆਪ?
हाँ जी।
तीसरा हफ्ता हो गया या पहले हफ्ते आए होगे?
आज पहली बार आए हम।
अच्छा, वीडियो फेसबुक पे, इंस्टाग्राम पे, कहाँ देख?
इंस्टाग्राम पे देख।
इंस्टाग्राम पे वीडियो देखी थी शायद। तो यकीन है कि लग जाएगा बेटा बोलने?
जी, अब ऊपर वाले की मेहर है।
बुरे वाले पे कोई कितने साल का बेटा आपका?
मेरा बेटा छः साल का हो जाएगा।
छः साल का, बिल्कुल भी नहीं बोलता?
कुछ वर्ड बोलता है, कुछ नहीं बोलता है।
ਅੱਛਾ, ਤਾਂ ਮਿੱਤਰੋ ਤੁਸੀਂ ਦੇਖ ਰਹੇ ਹੋ ਕਿ ਇੱਥੇ ਦੂਰੋਂ ਦੂਰੋਂ ਲੋਕ। ਬਾਈ ਤੁਸੀਂ ਕਿੱਥੋਂ ਆਏ ਵੀਰੇ?
ਵੀਰੇ ਖੰਨੇ ਕੋਲੋਂ।
ਪਹਿਲੀ ਪਹਿਲਾ ਹਫਤਾ ਜਾਂ ਦੂਜਾ?
ਦੂਜਾ।
ਪਿਆ ਫਰਕ ਥੋੜਾ ਬਹੁਤਾ?
ਹਾਂਜੀ।
ਕਿੰਨੇ ਚਿਰ ਦਾ ਹੋ ਗਿਆ ਬੱਚਾ?
ਬੱਚਾ ਦੋ ਸਾਲ ਦਾ ਹੋ ਗਿਆ।
ਦੋ ਸਾਲ ਦਾ। ਹੁਣ ਮਾੜਾ ਮੋਟਾ ਲੱਗਿਆ ਮੰਮਾ ਪਾਪਾ ਬੋਲਦਾ?
ਹਾਂਜੀ, ਮੰਮਾ ਪਾਪਾ ਦਾ।
ਬੋਲ।
ਮੰਮਾ ਪਾਪਾ ਵੀ ਬੋਲਦਾ, ਤਾ ਵੀ ਕਹਿੰਦਾ ਤਾਊ।
ਅੱਛਾ ਜੀ, ਦੋ ਸਾਲ ਦਾ ਫਿਰ
ਉਸ ਹਿਸਾਬ ਨਾਲ ਜਾਣੀ। ਹਾਂ,
ਹਾਂ ਵੀਰੇ, ਦੋ ਸਾਲ।
ਤਾਂ ਅਜੇ ਤਾਂ ਉਮਰ ਵੀ ਛੋਟੀ ਆ।
ਨਹੀਂ, ਦੋ ਸਾਲ ਤੋਂ ਉੱਪਰ ਹੋ ਗਿਆ। ਕਿਉਂ
ਮੇਰਾ ਵੀ ਐਡੀ ਗਾ।
ਤੁਸੀਂ ਢਾਈ ਸਾਲ ਦਾ ਲਾ ਲਓ।
ਇਹ ਦੋ ਨੇ ਵੀਰੇ, ਇਹ ਜੋੜੇ ਨੇ, ਇੱਕ ਸਹੀ ਬੋਲਦਾ ਪਹਿਲਾਂ।
ਹਾਂ ਹਾਂ। ਅੱਛਾ, ਜੋ ਉਹ ਉਹ ਟਵਿੰਸ ਨੇ
ਹਾਂ।
ਹਾਂ, ਉਹ ਸਹੀ ਬੋਲਦਾ ਹਾਂ।
ਇਹ? ਅੱਛਾ, ਸ਼ਕਲ ਵੀ ਇੱਕੋ ਹੀ ਆ ਯਾਰ ਦੋਨਾਂ ਦੀ ਨੇ।
ਅਸੀਂ ਵੀਰੇ ਇੰਸਟਾਗ੍ਰਾਮ ਤੇ ਦੇਖ ਕੇ ਆਏ।
ਇੱਕ ਦੇਖੋ ਇਹ ਤਾਂ ਬਿੱਲੇ ਟਵਿੰਸ ਨੇ ਬਾਈ ਦੋ। ਇਹ ਬੋਲ ਇਹ ਬੋਲਦਾ ਸਹੀ ਹੈ, ਇਹ ਸਹੀ ਬੋਲਦਾ ਕਹਿੰਦੇ, ਤੇ ਇਹ ਥੋੜਾ ਘੱਟ ਬੋਲਦਾ। ਇਹ ਵੀ ਲੱਗ ਜੂਗਾ ਬੋਲਣ ਵੀਰੇ, ਕੋਈ ਗੱਲ ਨਹੀਂ ਹੈ ਨਾ।
ਹੈਲੋ ਕਰ ਕਰਦੇ।
ਹੈਲੋ ਹੈਲੋ, ਇੱਕ ਇੱਕੋ ਜਿਹੇ ਨੇ ਦੋਏ ਹੈ ਨਾ?
ਹਾਂਜੀ।
ਹਾਂ, ਟਵਿੰਸ ਹੀ ਹੁੰਦੇ ਨੇ। ਤਾਂ ਬਾਈ ਤੁਸੀਂ ਦੇਖਿਆ ਕਿ ਦੂਰੋਂ ਦੂਰੋਂ ਲੋਕ ਉਰੇ ਆਏ ਹੋਏ ਨੇ। ਤਾਂ ਐਡਰੈਸ ਮੈਂ ਇੱਕ ਵਾਰੀ ਫੇਰ ਦੱਸ ਦਿੰਦਾ। ਐਡਰੈਸ ਹੈਗਾ mansa, mansa punjab 'ਚ ਪੈਂਦਾ ਤੇ ਜ਼ਿਆਦਾ ਬਾਈ ਸਿੱਧੂ ਮੂਸੇ ਵਾਲੇ ਦੇ ਨਾਮ ਤੋਂ ਮਸ਼ਹੂਰ ਆ, ਜਿੱਥੇ ਦਾ ਬਾਈ ਸਿੱਧੂ ਮੂਸੇ ਵਾਲਾ ਸੀ ਉੱਥੇ ਪੈਂਦਾ ਇਹ ਹੈ ਨਾ। ਭਾਈ ਗੁਰਦਾਸ ਦਾ ਡੇਰਾ, ਕਿਸੇ ਤੋਂ ਵੀ ਪੁੱਛ ਪੁੱਛ ਲਿਓ mansa ਦੇ ਵਿੱਚ। ਜੀ ਪੀ ਐਸ ਲਾ ਲਓ, ਜੀ ਪੀ ਐਸ ਦੇ ਉੱਪਰ ਵੀ ਲੋਕੇਸ਼ਨ ਆਉਂਦੀ ਆ। ਆ ਬੁੜੀਆਂ ਬੈਠੇ ਨੇ ਆਪਣੀਆਂ, ਦੇਖੋ ਇਹਨਾਂ ਨੂੰ ਜ਼ਰੂਰ ਮਿਲ ਕੇ ਜਾਇਓ ਜਾਂਦੇ ਹੋਏ। ਤੇ ਹਾਂ, ਤੇ ਆ ਬਾਹਰੋਂ ਵੀ ਦਿਖਾ ਦਿੰਦਾ, ਇੱਥੋਂ ਭੋਗ ਪ੍ਰਸ਼ਾਦ ਮਿਲ ਜੂਗਾ।
ਮੈਂ ਕਾਕੇ, ਮੈਂ ਤਾਂ ਤੇਰੇ ਮੁੰਡੇ ਦੀ ਚਾਅ ਚੜ ਗਿਆ, ਮੈਂ ਤਾਂ ਤੇਰਾ ਮੁੰਡਾ ਲੈ ਕੇ ਆ ਗਿਆ ਨਾਨੀ।
ਹਾਂ ਬੋਲ। ਹਾਂ,
ਹਾਏ, ਮੈਂ ਤਾਂ ਨੱਚਣਾ ਕੁੱਦਣਾ, ਮੈਂ ਤਾਂ ਮੇਰੇ ਪੁੱਤ ਦਾ ਮੁੰਡਾ ਲੈ ਕੇ ਆ ਗਿਆ। ਹਾਏ, ਹੋਰ ਮੇਰੇ ਪੁੱਤ ਬਣ ਕੇ, ਹੋਰ ਪੁੱਤ ਬਣ ਕੇ ਮੈਂ ਤਾਂ ਤੈਨੂੰ ਖੁਸ਼ੀ ਮਨਾਈ ਤੇਰੇ ਪੁੱਤ ਦੀ ਬਾਹਲੀ।
ਇਹ ਬੇਬੇ ਆ ਭਾਈ, ਇਹਨੂੰ ਜ਼ਰੂਰ ਮਿਲ ਕੇ ਜਾਇਓ, ਇਹਨਾਂ ਦੀ ਸੇਵਾ ਜ਼ਰੂਰ ਕਰਿਓ। ਤੇ ਹੋਰ ਸੁਣਾ ਫਿਰ?
ਹੋਰ ਬੇਟਾ, ਫਿਰ ਮੈਨੂੰ ਤਾਂ ਦਵਾਈ ਤਾਂ ਦੇ ਜਾਂਦਾ। ਚੱਲ।
ਠੀਕ ਆ ਬੇਬੇ। ਤਾਂ ਤੁਸੀਂ ਦੇਖ ਰਹੇ ਹੋ ਇਹ ਬੁੜੀਆਂ ਨੇ ਭਾਈ ਉਰੇ ਬੈਠਦੀਆਂ ਨੇ, ਇਹ ਵੀ ਖੈਰ ਮੰਗਦੀਆਂ ਨੇ। ਤੇ ਇੱਧਰ ਹੈਗੇ ਨੇ, ਇੱਥੇ ਮਿਲਦੇ ਨੇ ਤੋਤੇ। ਹਾਂ, ਆਹ ਤੋਤੇ ਇੱਥੇ ਹੀ ਮਿਲਦੇ ਨੇ, ਠੀਕ ਆ। ਤੇ ਉੱਪਰ ਲਿਖਿਆ ਡੇਰਾ ਬਾਬਾ ਭਾਈ ਗੁਰਦਾਸ। ਇੱਧਰ ਉਹ ਪੁਲ ਪੈਂਦਾ mansa ਵਾਲਾ, ਇੱਧਰੋਂ ਆਉਂਗੇ ਆਹ ਡੇਰਾ ਨਾਲ ਹੀ ਅਸ ਜਮਾ ਸਾਹਮਣੇ ਆ। ਉਹ ਸਾਹਮਣੇ ਤੁਹਾਨੂੰ ਪੁਲ ਸ਼ਾਇਦ ਦਿਖ ਵੀ ਜਾਵੇ ਅੱਗੇ, ਉਹ ਉੱਥੇ ਸਾਹਮਣੇ ਪੁਲ ਆ, ਗੇਟ ਬਣਿਆ ਕਿਤੇ, ਗੇਟ ਦਿਖ ਰਿਹਾ, ਉਹ ਬਾਈ ਜਾ ਰਿਹਾ ਗੱਡੀਆਂ ਦੇ ਪਿੱਛੇ, ਉਧਰ ਪੁਲ ਆ, ਉਹ ਜਾ ਰਹੀਆਂ ਨੇ ਪਿੱਛੇ, ਟ੍ਰੈਫਿਕ ਜਾ ਰਹੀ ਆ। mansa ਵਾਲਾ ਪੁਲ ਆ। ਤਾਂ ਜੀ ਪੀ ਐਸ ਲਾ ਲਿਓ। ਤੇ ਪੈਰ ਮੱਚ ਗਏ ਬਾਈ, ਧੁੱਪੇ ਬੜੀ ਆ। ਤਾਂ ਅੱਜ ਤੁਹਾਨੂੰ ਮੈਂ ਚੰਗਾ ਪ੍ਰੋਪਰ ਤਰੀਕੇ ਦੇ ਨਾਲ ਸਮਝਾਤਾ ਸਾਰਾ। ਧੰਨਵਾਦ।